ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ। ਛਾ ਗਿਆ ਬਈ, ਛਾ ਗਿਆ। ਛਾ ਗਿਆ ਬਈ, ਛਾ ਗਿਆ।
ਸਭ ਨੇ ਇਕੱਠੇ ਹੋ ਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਹੈ ਕਮਲ ਦੇ ਫੁੱਲ ਤੇ ਵੋਟ ਪਾਉਣ ਵਾਸਤੇ। ਤੇ ਮੈਂ ਤੁਹਾਨੂੰ ਸਭ ਨੂੰ ਨਿਵੇਦਨ ਕਰਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਸਭ ਨੇ ਇੰਨਾ ਸਮਾਂ ਕੱਢਿਆ ਔਰ ਪਿਛਲੇ ਲਗਭਗ 10 ਦਿਨਾਂ ਤੋਂ ਲਗਾਤਾਰ ਮਿਹਨਤ ਕਰ ਰਹੇ ਹੋ। ਮੇਰੇ ਕਈ ਸਾਥੀ ਐਸੇ ਹੈ ਜਿਨ੍ਹਾਂ ਨੇ ਸਵੇਰੇ ਵੀ 4 ਘੰਟੇ ਕੰਮ ਕੀਤਾ ਹੈ ਔਰ ਸਾਰਾ ਸਾਰਾ ਦਿਨ ਭਾਰਤੀ ਜਨਤਾ ਪਾਰਟੀ ਵਾਸਤੇ ਔਰ ਵਿਸ਼ੇਸ਼ ਤੌਰ ਤੇ ਮੇਰੇ ਵਾਸਤੇ ਉਹਨਾਂ ਨੇ ਲਗਾਇਆ ਹੈ। ਮੈਂ ਉਹਨਾਂ ਦਾ ਦਿਲ ਤੋਂ ਆਭਾਰੀ ਹਾਂ ਤੇ ਇੱਕੋ ਹੀ ਨਿਵੇਦਨ ਕਰਨਾ ਹੈ ਕਿ ਹੁਣ ਅੱਜ 5 ਵਜੇ ਪ੍ਰਚਾਰ ਖਤਮ ਹੋ ਜਾਣਾ ਹੈ ਤੇ ਕੱਲ੍ਹ ਦਾ ਦਿਨ ਸਾਡੇ ਕੋਲ ਹੈ। ਅਸੀਂ ਸਭ ਨੂੰ ਇੱਕ ਵਾਰ ਫਿਰ ਬੇਨਤੀ ਕਰਨੀ ਹੈ, ਵੋਟਰ ਪਰਚੀਆਂ ਪੁਰਸ਼ੋਤਮ ਜੀ ਕੋਲ ਤੇ ਬਾਕੀ ਭੈਣ ਜੀ ਇੱਥੇ ਖੜੇ ਆ, ਇਹਨਾਂ ਕੋਲ ਵੋਟਰ ਪਰਚੀਆਂ ਆਈਆਂ ਹੋਈਆਂ ਹੈ। ਤੇ ਅਸੀਂ ਸਭ ਨੇ ਉਹ ਵੋਟਰ ਪਰਚੀਆਂ, ਹਰ ਇੱਕ ਵੋਟਰ ਕੋਲ ਉਹ ਵੋਟਰ ਪਰਚੀ ਪਹੁੰਚ ਜਾਏ ਔਰ ਉਸ ਦਿਨ ਉਹ ਹਰ ਆਦਮੀ ਜਿਹਦੀ ਜਿਹਦੀ ਵੋਟ ਹੈ, ਉਹ ਵੋਟ ਪਾਉਣ ਵਾਸਤੇ ਚਲਾ ਜਾਵੇ, ਤਾਂ ਮੈਂ ਸਮਝਦਾ ਕਿ ਸਾਡੀ ਜਿੱਤ ਲਗਭਗ ਤੈਅ ਹੈ। ਪਰ ਜੇ ਅਸੀਂ ਇਹ ਕੰਮ ਪੂਰਾ ਕਰ ਲਿਆ ਤਾਂ ਵੱਡੇ ਮਾਰਜਨ ਦੇ ਨਾਲ ਅਸੀਂ ਇਹ ਚੁਣਾਵ ਜਿੱਤਾਂਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਮਜ਼ਬੂਤ ਕਰਾਂਗੇ। ਇੱਕ ਵਾਰ ਫੇਰ ਤੁਹਾਡੇ ਸਭ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ, ਦਿਲ ਤੋਂ ਆਭਾਰ ਵਿਅਕਤ ਕਰਦਾ ਔਰ ਇਹੀ ਬੇਨਤੀ ਕਰਦਾ ਕਿ ਜਿੱਥੇ ਆਪਾਂ ਇੰਨੇ ਦਿਨ ਲਗਾਏ ਹੈ, ਉੱਥੇ 2 ਦਿਨ ਦਾ ਟਾਈਮ ਹੋਰ ਲਗਾਵਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦੇ ਵਾਸਤੇ। ਚਾਹ ਦੇ ਅਰੇਂਜਮੈਂਟ ਹੈ, ਸਭ ਨੇ ਚਾਹ ਪੀ ਕੇ ਫਿਰ ਜਾਵਾਂਗੇ ਆਪਾਂ ਸਾਰੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਚੁਣਾਵ ਪ੍ਰਚਾਰ ਜਿਹੜਾ ਅੱਜ ਲਾਸਟ ਡੇ ਚੱਲ ਰਿਹਾ ਹੈ, ਤੇ ਕੀ ਕਹਿਣਾ ਚਾਹੋਗੇ, ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵਾਰਡ ਨੰਬਰ 62 ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਇਸ ਵਾਰਡ ਤੋਂ ਚੁਣਾਵ ਜਿੱਤ ਰਹੀ ਹੈ। ਸਿਰਫ ਅਸੀਂ ਉਸ ਦਿਨ VOTING ਕਰਨ ਵਾਸਤੇ ਜਾਣਾ ਹੈ ਤੇ ਮੈਂ ਆਪਣੇ ਜਿੰਨੇ ਕਾਰਜਕਰਤਾ ਸਾਥੀ ਹੈ, ਉਹਨਾਂ ਦਾ ਵੀ ਆਭਾਰ ਵਿਅਕਤ ਕਰਦਾ, ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲਗਾਤਾਰ 10 ਦਿਨ ਮੇਰੇ ਨਾਲ ਦਿਨ ਰਾਤ ਇੱਕ ਕੀਤਾ ਹੈ ਔਰ ਦਿਨ ਰਾਤ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਆਭਾਰ ਵਿਅਕਤ ਕਰਦਾ। ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਮੈਨੂੰ 21 ਤਰੀਕ ਵਾਲੇ ਦਿਨ, 21 ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰਾਂ ਲਗਾ ਕੇ ਇਸ ਚੁਣਾਵ 'ਚ ਵਿਜੇਈ ਕਰਨਾ ਹੈ ਔਰ ਉਸ ਤੋਂ ਬਾਅਦ 5 ਸਾਲ ਮੈਂ ਤੁਹਾਡੇ ਸਭ ਦੀ, ਇਲਾਕਾ ਨਿਵਾਸੀਆਂ ਦੀ ਸੇਵਾ ਕਰਨੀ ਹੈ। ਇਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।